ਡਾਕਟਰ ਸਾਹਿਬ ਜੀ, ਮੇਰਾ ਬੱਚਾ ਹੈ, ਮੇਰੇ ਬੱਚੇ ਦੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦੀ ਆ ਤੇ ਖਾਣਾ ਵੀ ਬਹੁਤ ਘੱਟ ਖਾਂਦੇ ਆ ਤੇ ਇਹਨਾਂ ਨੂੰ ਇਹਨਾਂ ਦੀ ਸਕੈਨਿੰਗ ਕਰਾਈ ਸੀ, ਉਹਦੇ ਵਿੱਚ ਇਹਨਾਂ ਨੂੰ ਫੈਟੀ ਲਿਵਰ ਦੱਸਿਆ ਹੈ। ਡਾਕਟਰ ਸਾਹਿਬ ਜੀ, ਇਹਦੇ ਲਈ ਸਾਨੂੰ ਕੀ ਕਰਨਾ ਚਾਹੀਦਾ?
ਜੀ ਹਾਂ, ਤੁਸੀਂ ਦੇਖ ਸਕਦੇ ਹੋ ਕਿ ਲੀਵਰ ਦਾ ਨਾਰਮਲ ਸਾਈਜ਼ ਇੰਨਾ ਹੁੰਦਾ ਹੈ, ਇੱਕ ਦਸ ਸਾਲ ਦੇ ਬੱਚੇ 'ਚ ਅੱਠ ਸੈਂਟੀਮੀਟਰ ਹੁੰਦਾ ਹੈ, ਪਰ ਇੱਥੇ ਅਸੀਂ ਦੇਖ ਰਹੇ ਹਾਂ ਕਿ ਲੀਵਰ ਦਾ ਸਾਈਜ਼ ਇਨਲਾਰਜ ਹੋ ਗਿਆ ਹੈ। ਇਹ ਇੱਕ ਫੈਟੀ ਲੀਵਰ ਦੀ ਚੇਂਜ ਹੈ। ਫੈਟੀ ਲੀਵਰ ਦੀਆਂ ਚਾਰ ਸਟੇਜੇਸ ਹੁੰਦੀਆਂ ਹਨ। ਪਹਿਲੀ ਦੋ ਦਾ ਇਲਾਜ ਤਾਂ ਹੈ, ਪਰ ਜੇ ਤੀਸਰੀ ਜਾਂ ਚੌਥੀ ਸਟੇਜ ਆ ਜਾਏ, ਫਿਰ ਬੱਚੇ ਨੂੰ ਲੀਵਰ ਸਿਰੋਸਿਸ ਜਾਂ ਲੀਵਰ ਟ੍ਰਾਂਸਪਲਾਂਟ ਦੀ ਲੋੜ ਪੈ ਸਕਦੀ ਹੈ। ਇਸ ਕਰਕੇ ਧਿਆਨ ਰੱਖੋ। ਫੈਟੀ ਲੀਵਰ 'ਚ ਕੀ ਹੁੰਦਾ ਹੈ ਕਿ ਸਾਡੇ ਲੀਵਰ ਦੇ ਸੈੱਲਾਂ ਦੇ ਵਿੱਚ ਫੈਟ ਇਕੱਠਾ ਹੋ ਜਾਂਦਾ ਹੈ। ਇਹ ਨਾਰਮਲੀ ਇਹ ਤੀਹ ਸਾਲ ਤੋਂ ਬਾਅਦ ਦੀ ਬਿਮਾਰੀ ਹੈ, ਪਰ ਅੱਜ ਦੇ ਟਾਈਮ ਦੇ ਵਿੱਚ ਜਿੰਨੀਆਂ ਵੀ ਸਕੈਨਾਂ ਹੁੰਦੀਆਂ ਹਨ, ਉਹ ਚੋਂ ਵੀਹ ਤੋਂ ਪੱਚੀ ਪਰਸੈਂਟ ਸਕੈਨਾਂ 'ਚ ਬੱਚੇ ਹੀ ਪਾਏ ਜਾਂਦੇ ਹਨ। ਇਹਦਾ ਜ਼ਿਆਦਾ ਰੀਜ਼ਨ ਇਹ ਹੈ ਕਿ ਬੱਚਿਆਂ ਦਾ ਸੈਡੈਂਟਰੀ ਲਾਈਫਸਟਾਈਲ, ਜ਼ਿਆਦਾ ਫੋਨ ਦੇਖੀ ਜਾਣਾ, ਫਿਜ਼ੀਕਲ ਐਕਟੀਵਿਟੀ ਬਹੁਤ ਘੱਟ ਹੁੰਦੀ ਹੈ, ਜਾਂ ਅਸੀਂ ਕਈ ਵਾਰ ਘੋਲ ਕਰ ਜਾਂਦੇ ਹਾਂ, ਫਰਿੱਜ ਚੋਂ ਪੁਰਾਣਾ ਖਾਣਾ ਕੱਢ ਕੇ ਖਾਂਦੇ ਹਾਂ। ਹਮੇਸ਼ਾ ਤਾਜ਼ਾ ਖਾਣਾ ਖਾਓ। ਇਹ ਹੈ ਕਿ ਪ੍ਰੋਪਰ ਬੱਚੇ ਦੀ ਨੀਂਦ ਅੱਠ ਤੋਂ ਨੌਂ ਘੰਟੇ ਦੀ ਬਹੁਤ ਜ਼ਰੂਰੀ ਹੈ। ਜਿੰਨੀ ਹੀ ਜ਼ਿਆਦਾ ਨੀਂਦ ਲੈਂਦੇ ਹਾਂ, ਉਨੇ ਹੀ ਸਾਡੇ ਲੀਵਰ ਸੈੱਲਸ ਰਿਕਵਰ ਕਰਦੇ। ਆਓ ਆਪਣੇ ਬੱਚਿਆਂ ਨੂੰ ਹੁਣੀ ਤੋਂ ਸਿਹਤਮੰਦ ਆਦਤਾਂ ਪਾਈਏ ਤਾਂ ਜੋ ਉਹਨਾਂ ਨੂੰ ਫੈਟੀ ਲੀਵਰ ਤੋਂ ਬਚਾਇਆ ਜਾ ਸਕੇ। ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਪਣੇ ਤੇ ਆਪਣੇ ਬੱਚਿਆਂ ਦਾ ਖਿਆਲ ਰੱਖੋ। ਧੰਨਵਾਦ।